ਹਾਂਜੀ, ਮੱਤ ਤੇ ਪੜਦਾ ਵੀਡੀਓ ਦੇ ਵਿੱਚ ਪ੍ਰੀਤ ਆਪਣੀ ਮੰਮੀ ਨੂੰ ਮਿਲਣ ਦੇ ਲਈ ਆਈ ਹੁੰਦੀ ਹੈ ਤੇ ਉਸ ਦੀ ਮੰਮੀ ਵੀ ਉਸ ਨੂੰ ਮਿਲਣ ਦੇ ਲਈ 1 ਘੰਟੇ ਦਾ ਟਾਈਮ ਕੱਢ ਕੇ ਆਈ ਹੁੰਦੀ ਹੈ ਤੇ ਇਸ 1 ਘੰਟੇ ਦੇ ਵਿੱਚ ਪ੍ਰੀਤ ਆਪਣੀ ਸਾਰੀ ਰਾਮ ਕਹਾਣੀ ਆਪਣੀ ਮੰਮੀ ਨੂੰ ਦੱਸਣੀ ਸ਼ੁਰੂ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੰਮੀ, ਉੱਥੇ ਮੈਂ ਬਹੁਤ ਜ਼ਿਆਦਾ ਤੰਗ ਹਾਂ ਤੇ ਉੱਥੇ ਮੈਨੂੰ ਬਹੁਤ ਜ਼ਿਆਦਾ ਘੁੱਟਣ ਮਹਿਸੂਸ ਹੁੰਦੀ ਹੈ ਤੇ ਮੈਂ ਤੁਹਾਡੇ ਨਾਲ ਮਿਲਣਾ ਗਿਲਣਾ ਚਾਹੁੰਦੀ ਹਾਂ ਤੇ ਮੇਰੇ ਨਾਲ ਵਰਤਿਆ ਕਰੋ। ਤੇ ਫਿਰ ਮੰਮੀ ਦੁਆਰਾ ਪਹਿਲਾਂ ਤਾਂ ਉਸ ਦਾ ਪੂਰਾ ਹਾਲ ਚਾਲ ਪੁੱਛਿਆ ਜਾਂਦਾ ਹੈ ਤੇ ਦੁੱਖ ਸੁੱਖ ਉਹਦੇ ਕੋਲੋਂ ਸੁਣਿਆ ਜਾਂਦਾ ਹੈ ਤੇ ਰੋ ਰੋ ਕੇ, ਕੁਰਲਾ ਕੁਰਲਾ ਕੇ ਪ੍ਰੀਤ ਪਾ ਰਹੀ ਤਰਲੇ ਹੁੰਦੀ ਹੈ ਤੇ ਪਰ ਮੰਮੀ ਦੁਆਰਾ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਪੁੱਤ, ਇਹ ਤੂੰ ਕੰਡੇ ਬੀਜੇ ਆ ਤੇ ਤੈਨੂੰ ਹੀ ਚੁਗਣੇ ਪੈਣੇ ਆ ਤੇ ਹੁਣ ਇਸ ਨਰਕ ਨੂੰ ਤੂੰ ਖੁਦ ਸਹੇੜਿਆ ਹੈ ਤੇ ਇਸ ਨਰਕ ਨੂੰ ਤੈਨੂੰ ਭੋਗਣਾ ਹੀ ਪੈਣਾ ਹੈ। ਤੇ ਫਿਰ ਪ੍ਰੀਤ ਦੁਆਰਾ ਦੱਸਿਆ ਜਾਂਦਾ ਹੈ ਕਿ ਵਿੱਕੀ ਦੁਆਰਾ ਕੋਈ ਵੀ ਮੈਨੂੰ ਖਰਚਾ ਨਹੀਂ ਦਿੱਤਾ ਜਾਂਦਾ, ਮੇਰੀ ਕੋਈ ਰੀਝ ਚਾਅ ਪੂਰਾ ਨਹੀਂ ਕੀਤਾ ਜਾਂਦਾ ਗਾ, ਉਹ ਕਿਸੇ ਕੰਮ ਧੰਦੇ ਨੂੰ ਹੱਥ ਨਹੀਂ ਲਾਉਂਦਾ ਗਾ। ਜੇਕਰ ਮੈਂ ਉਸ ਨੂੰ ਕੰਮ ਧੰਦਾ ਕਹਿੰਦੀ ਹਾਂ ਤਾਂ ਉਹ ਅੱਗੋਂ ਮੈਨੂੰ ਟੁੱਟ ਕੇ ਪੈ ਜਾਂਦਾ ਹੈ ਤੇ ਮੈਨੂੰ ਸਾਵੇਂ ਜਵਾਬ ਦਿੰਦਾ ਹੈ ਤੇ ਮੇਰੀ ਕੁੱਟਮਾਰ ਰੋਜ਼ ਹੁੰਦੀ ਹੈ ਤੇ ਮੈਂ ਇਸ ਕੁੱਟਮਾਰ ਤੋਂ ਮੰਮੀ ਤੰਗ ਆ ਚੁੱਕੀ ਹਾਂ ਤੇ ਮੰਮੀ, ਮੈਂ ਬਹੁਤ ਹੀ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਤੰਗ ਹਾਂ ਤੇ ਮੈਨੂੰ ਬਚਾ ਲਓ ਤੇ ਮੈਨੂੰ ਇਸ ਨਰਕ ਦੇ ਵਿੱਚੋਂ ਬਾਹਰ ਕੱਢ ਲਓ, ਕਿਉਂਕਿ ਵਿੱਕੀ ਦੁਆਰਾ ਮੈਨੂੰ ਰੋਜ਼ ਰੋਜ਼ ਹੀ ਟੌਰਚਰ ਕੀਤਾ ਜਾਂਦਾ ਹੈ ਤੇ ਹਰ ਇੱਕ ਗੱਲ 'ਤੇ ਮੈਨੂੰ ਮਾੜੀ ਬਣਾਇਆ ਜਾਂਦਾ ਹੈ ਤੇ ਮੰਮੀ, ਮੇਰੀ ਸੱਸ ਦੁਆਰਾ ਵੀ ਮੈਨੂੰ ਤਾਨੇ ਮਿਹਣੇ ਮਾਰੇ ਜਾਂਦੇ ਆ ਤੇ ਮੈਨੂੰ ਤਾਨੇ ਮਿਹਣੇ ਇੰਨੇ ਚੁੱਭਦੇ ਆ ਕਿ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦੇ ਗੇ ਤੇ ਮੇਰੇ ਕੋਲ ਕੁਝ ਵੀ ਖਾਣ ਪੀਣ ਨੂੰ ਨਹੀਂ ਉੱਥੇ ਚੰਗਾ ਹੁੰਦਾ ਗਾ, ਨਾ ਕੁਛ ਪਹਿਨਣ ਨੂੰ ਆ। ਤੇ ਇਹ ਜਦੋਂ ਗੱਲਾਂ ਦੱਸੀਆਂ ਜਾਂਦੀਆਂ ਹਨ ਤਾਂ ਮਾਂ ਕਹਿੰਦੀ ਹੈ ਕਿ ਪੁੱਤ, ਤੇਰੀ ਹਾਲਤ ਤਾਂ ਬਹੁਤ ਜ਼ਿਆਦਾ ਤਰਸਯੋਗ ਹੈ ਤੇ ਇਹ ਜਿਹੜੀ ਹਾਲਤ ਹੈ ਤੂੰ ਖੁਦ ਬਣਾਈ ਹੈ ਤੇ ਖੁਦ ਹੀ ਤੈਨੂੰ ਇਸ ਹਾਲਤ ਦੇ ਨਾਲ ਨਿਬੜਨਾ ਪੈਣਾ, ਇਹਦੇ ਵਿੱਚ ਮੈਂ ਕੁਝ ਵੀ ਨਹੀਂ ਕਰ ਸਕਦੀ ਗੀ। ਤੇ ਪਰ ਮਾਂ ਦਾ ਦਿਲ ਪੱਥਰ ਕਦੇ ਨਹੀਂ ਹੋ ਸਕਦਾ, ਮਾਂ ਦਾ ਦਿਲ ਜ਼ਰੂਰ ਆਪਣੀ ਧੀ ਦੇ ਲਈ ਪਿਘਲੇਗਾ। ਤੇ ਇੱਥੇ ਇਹ ਸਵਾਲ ਬਣਦਾ ਹੈ ਕਿ ਪ੍ਰੀਤ ਦੀ ਮਾਂ ਪ੍ਰੀਤ ਵਾਸਤੇ ਕੁਝ ਖਾਣ ਪੀਣ ਨੂੰ ਜਾਂ ਕੁਝ ਹੋਰ ਚੀਜ਼ਾਂ ਵਗੈਰਾ ਕਿਉਂ ਨਹੀਂ ਲੈ ਕੇ ਆਈਗੀ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਤੇ ਉਸ ਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਹੈ। ਇੱਥੇ ਇਹ ਸਵਾਲ ਜ਼ਰੂਰ ਬਣਦਾ ਹੈ, ਪਰ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਨੂੰ ਜ਼ਰੂਰ ਵੇਖਣ ਨੂੰ ਮਿਲੇਗਾ ਕਿ ਇੱਕ ਵਾਰ ਤਾਂ ਮਾਂ ਨੇ ਕੋਰੀ ਨਾਂਹ ਕਰ ਦਿੱਤੀ ਹੈ ਤੇ ਉਹ ਕੁਝ ਵੀ ਆਪਣੇ ਹੱਥ ਦੇ ਵਿੱਚ ਨਾ ਕੋਈ ਪੈਸਾ, ਨਾ ਕੋਈ ਧੇਲਾ, ਕੁਝ ਵੀ ਨਹੀਂ ਲੈ ਕੇ ਆਏਗੀ, ਨਾ ਕੁਝ ਖਾਣ ਪੀਣ ਨੂੰ। ਤੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਨੂੰ ਜ਼ਰੂਰ ਵੇਖਣ ਨੂੰ ਮਿਲੂਗਾ ਕਿ ਮਾਂ ਚੋਰੀ ਛਿਪੇ ਜ਼ਰੂਰ ਪ੍ਰੀਤ ਨੂੰ ਕੁਝ ਨਾ ਕੁਝ ਦਿਆ ਕਰੇਗੀ, ਕਿਉਂਕਿ ਮਾਂ ਨੇ ਪਹਿਲਾਂ ਪ੍ਰੀਤ ਦੀ ਹਾਲਤ ਅੱਖੀਂ ਨਹੀਂ ਦੇਖੀ ਹੁੰਦੀ ਗੀ ਤੇ ਹੁਣ ਮਾਂ ਨੇ ਮਿਲਣ ਤੋਂ ਬਾਅਦ ਆਪਣੀ ਧੀ ਦੀ ਹਾਲਤ ਅੱਖੀਂ ਵੇਖ ਲਈ ਹੈ ਕਿ ਉਹਦੇ ਕੋਲੇ ਨਾ ਤਾਂ ਕੋਈ ਕੱਪੜਾ ਲੀੜਾ ਚੱਜ ਦਾ ਹੈ ਤੇ ਨਾ ਹੀ ਉਹਦੇ ਕੋਲੇ ਕੁਝ ਖਾਣ ਪੀਣ ਨੂੰ ਚੱਜ ਦਾ ਹੈ। ਇਸ ਕਰਕੇ ਮਾਂ ਹੁਣ ਅਗਲੀ ਵਾਰ ਜਦੋਂ ਬਚ ਬਚਾ ਕੇ ਆਪਣੇ ਨੂੰਹ ਪੁੱਤ ਤੋਂ ਮਿਲਣ ਆਵੇਗੀ ਸੋਨੂੰ ਜੀਤਾਂ ਤੋਂ, ਤਾਂ ਉਹ ਜ਼ਰੂਰ ਪ੍ਰੀਤ ਦੇ ਲਈ ਕੁਝ ਖਾਣ ਪੀਣ ਦੇ ਲਈ ਲੈ ਕੇ ਆਵੇਗੀ।
ਤਾਂ ਕਿ ਮੇਰੀ ਧੀ ਮੇਰੇ ਦੁਆਰਾ ਦਿੱਤਾ ਗਿਆ ਕੁਝ ਤਾਂ ਖਾ ਸਕੇ, ਉੱਥੋਂ ਤਾਂ ਉਹਨੂੰ ਕੀ ਨਸੀਬ ਹੋਣਾ ਹੈ, ਕਿਉਂਕਿ ਉਸ ਨੇ ਰੋ ਰੋ ਕੇ ਆਪਣੀ ਹਾਲਤ ਬਿਆਨ ਕਰ ਦਿੱਤੀ ਹੈ ਕਿ ਜਦੋਂ ਵਿੱਕੀ ਕੰਮ ਹੀ ਨਹੀਂ ਕਰਦਾ ਤਾਂ ਕੁਝ ਪੈਸਾ ਕਿੱਥੋਂ ਆਵੇਗਾ, ਉਹਦੀ ਤਲੀ 'ਤੇ ਕੀ ਰੱਖੇਗਾ ਅਤੇ ਉਹਦੀਆਂ ਰੀਝਾਂ ਕੀ ਪੂਰੀਆਂ ਹੋਣਗੀਆਂ। ਜਿਹੜਾ ਬੰਦਾ ਹੀ ਨਲਾਇਕ ਹੋਵੇ, ਉਹ ਕੁਝ ਵੀ ਨਹੀਂ ਕਰ ਸਕਦਾ ਅਤੇ ਫਿਰ ਪੈਸੇ ਦਾ ਤਾਂ ਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਅਤੇ ਪ੍ਰੀਤ ਨੂੰ ਵੀ ਖੁਦ ਕੰਮ ਨਹੀਂ ਕਰਨ ਦਿੰਦਾ ਅਤੇ ਘਰੇ ਨਿਗ੍ਹਾ ਰੱਖਦਾ ਹੈ ਅਤੇ ਨਿਗਾਹਬਾਨੀ ਕਰਕੇ ਪ੍ਰੀਤ ਘਰੇ ਕੰਮ ਕਰ ਕਰਕੇ ਥੱਕ ਜਾਂਦੀ ਹੈ ਅਤੇ ਉਹਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਬਣ ਚੁੱਕੀ ਹੈ ਅਤੇ ਉਹਦੀ ਸਿਹਤ ਵੀ ਖਰਾਬ ਹੋਣ ਲੱਗ ਗਈ ਹੈ, ਕਿਉਂਕਿ ਉਹ ਦਿਨ ਪ੍ਰਤੀ ਦਿਨ ਉਹਨੂੰ ਵੀਕਨੈਸ ਹੁੰਦੀ ਹੈ, ਕਿਉਂਕਿ ਚੰਗਾ ਖਾਣ ਪੀਣ ਨਾ ਹੋਣ ਕਰਕੇ, ਨਾ ਮਿਲਣ ਕਰਕੇ ਉਸ ਦੀ ਧੀ ਦੀ ਹਾਲਤ ਬਹੁਤ ਹੀ ਜ਼ਿਆਦਾ ਕਮਜ਼ੋਰ ਸਰੀਰ ਪੈ ਚੁੱਕਿਆ ਹੈ। ਉਹ ਮਾਂ ਨੇ ਹੁਣ ਅੱਖੀਂ ਵੇਖ ਲਿਆ ਹੈ ਅਤੇ ਮਾਂ ਜ਼ਰੂਰ ਤਰਸ ਖਾਵੇਗੀ ਆਪਣੀ ਧੀ 'ਤੇ। ਇਸੇ ਤਰ੍ਹਾਂ ਹੀ ਜਦੋਂ ਮਾਂ ਦੇ ਦੁਆਰਾ ਪਹਿਲਾਂ ਵਿਰੜੇ ਕੀਤੇ ਜਾਂਦੇ ਸੀ ਕਿ ਧੀਏ, ਤੇਰੇ ਲਈ ਕਿੰਨਾ ਮੈਂ ਸੋਨਾ ਰੱਖਿਆ ਸੀਗਾ ਬਣਾ ਕੇ, ਤੇਰੇ ਵਿਆਹ 'ਤੇ ਤੈਨੂੰ ਪਾਉਣ ਦੇ ਵਾਸਤੇ ਗਹਿਣਾ ਗੱਟਾ ਰੱਖਿਆ ਸੀਗਾ, ਸੂਟ ਰੱਖੇ ਸੀਗੇ ਤੇਰੇ, ਕਿੰਨੇ ਸੋਹਣੇ ਮੈਂ ਵਰੀ ਬਣਾ ਕੇ ਰੱਖੀ ਸੀ ਅਤੇ ਤੂੰ ਸਭ ਕੁਛ ਸਵਾਹ ਕਰਕੇ ਚਲੀ ਗਈ ਅਤੇ ਉਹ ਮੈਂ ਤੈਨੂੰ ਹੁਣ ਪਾਇਆ ਵੇਖਦੀ ਤਾਂ ਮੇਰੀ ਰੂਹ ਕਿੰਨੀ ਖੁਸ਼ ਹੋਣੀ ਸੀਗੀ। ਅਤੇ ਹੁਣ ਅਗਲੇ ਆਉਣ ਵਾਲੇ ਐਪੀਸੋਡ ਦੇ ਵਿੱਚ ਜ਼ਰੂਰ ਮਾਂ ਪ੍ਰੀਤ ਨੂੰ ਕੁਝ ਨਾ ਕੁਝ ਲੀੜਾ ਲੱਤਾ ਜਾਂ ਕੋਈ ਗੋਲਡ ਵਗੈਰਾ ਦੇਣ ਦੀ ਕੋਸ਼ਿਸ਼ ਜ਼ਰੂਰ ਕਰੇਗੀ, ਕਿਉਂਕਿ ਮਾਵਾਂ ਦੇ ਦਿਲ ਬਹੁਤ ਜ਼ਿਆਦਾ ਵੱਡੇ ਹੁੰਦੇ ਹਨ। ਧੀਆਂ ਪੁੱਤ ਜਿੰਨੀਆਂ ਮਰਜ਼ੀ ਗਲਤੀਆਂ ਕਰ ਲੈਣ, ਪਰ ਮਾਂ ਦੇਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੀ ਰਹੇਗੀ, ਭਾਵੇਂ ਚੋਰੀ ਦੇਵੇ ਅਤੇ ਭਾਵੇਂ ਆਹਮੋ ਸਾਹਮਣੇ ਦੇਵੇ, ਪਰ ਮਾਂ ਦਾ ਦਿਲ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਵੇਖ ਵੇਖ ਧੜਕਦਾ ਹੈ। ਅਤੇ ਜਦੋਂ ਬੱਚੇ ਹੀ ਦੁਖੀ ਹੋਣ ਤਾਂ ਮਾਂ ਫਿਰ ਕਦੇ ਵੀ ਟਿਕ ਕੇ ਨਹੀਂ ਬਹਿ ਸਕਦੀ। ਇੱਕ ਵਾਰੀ ਤਾਂ ਭਾਵੇਂ ਮਾਂ ਨੇ ਤੋੜ ਕੇ ਜਵਾਬ ਦੇ ਹੀ ਦਿੱਤਾ ਹੈ ਕਿ ਪੁੱਤ, ਮੈਂ ਤੇਰੇ ਨਾਲ ਨਹੀਂ ਵਰਤ ਸਕਦੀ ਗੀ, ਪਰ ਮਾਂ ਜਦੋਂ ਘਰੇ ਜਾਊਗੀ ਤਾਂ ਉਹਨੂੰ ਇੱਕ ਇੱਕ ਪਲ ਵੱਢ ਵੱਢ ਕੇ ਖਾਊਗਾ ਅਤੇ ਇੱਕ ਇੱਕ ਪਲ ਵਿੱਚ ਧੀ ਦੀ ਯਾਦ ਸਤਾਊਗੀ ਅਤੇ ਧੀ ਇੱਕ ਇੱਕ ਚੀਜ਼ ਨੂੰ ਤਰਸ ਰਹੀ ਉਹਨੂੰ ਸਤਾਊਗੀ ਅਤੇ ਉਹ ਫਿਰ ਦੇਣਾ ਸਟਾਰਟ ਕਰ ਦੂਗੀ। ਅਤੇ ਫਿਰ ਇੱਥੇ ਵਿੱਕੀ ਦਾ ਵੀ ਕੰਮ ਬਣ ਜਾਏਗਾ ਫਰੀ ਦਾ ਖਾਣ ਦੇ ਵਿੱਚ, ਕਿਉਂਕਿ ਉਸ ਨੂੰ ਤਾਂ ਫਰੀ ਦੀ ਖਾਣ ਦੀ ਪਹਿਲਾਂ ਤੋਂ ਹੀ ਆਦਤ ਪਈ ਹੋਈ ਹੈ। ਹਾਂਜੀ, ਤੇ ਇਸ ਵੀਡੀਓ ਦੇ ਵਿੱਚ ਇਹ ਵਿਖਾਇਆ ਗਿਆ ਹੈ ਕਿ ਜਦੋਂ ਇੱਕ ਧੀ ਦੁਆਰਾ ਵੱਡੀਆਂ ਗਲਤੀਆਂ ਕਰ ਲਈਆਂ ਜਾਂਦੀਆਂ ਹਨ ਤਾਂ ਇਸ ਦਾ ਭੁਗਤਾਨ ਮਾਂ ਨੂੰ ਓਹਲੇ ਰੱਖ ਰੱਖ ਕੇ ਕਰਨਾ ਪੈਂਦਾ ਹੈ ਅਤੇ ਮਾਂ ਨੂੰ ਆਪਣੇ ਹੀ ਘਰੋਂ ਚੋਰੀਆਂ ਕਮਾਉਣੀਆਂ ਪੈਂਦੀਆਂ ਹਨ ਅਤੇ ਆਪਣੇ ਨੂੰਹ ਪੁੱਤ ਦੇ ਸਾਹਮਣੇ ਮਾੜਾ ਬਣਨਾ ਪੈਂਦਾ ਹੈ। ਹਾਂਜੀ, ਆਉਣ ਵਾਲਾ ਪਾਰਟ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਹੈ ਅਤੇ ਆਪਾਂ ਤੁਹਾਡੇ ਲਈ ਜ਼ਰੂਰ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ, ਕਮੈਂਟ।